ਇਹਦਾ ਕਾਰਨ ਇਹ ਹੈ ਵੀ ਸਾਡੇ ਬੰਦਿਆਂ ਨੂੰ ਐਂ ਲੱਗਦਾ ਵੀ ਅਸੀਂ ਖੁੱਲੀ ਛੁੱਟੀ ਦੇਈ ਜਾਂਦੇ ਵੀ ਕੋਈ ਨਹੀਂ, ਮਾੜਾ ਮੋਟਾ ਜੀ ਫਲਾਣੇ ਸ਼ਹੀਦ ਨੂੰ ਕਿਹਾ, ਉਹਦੇ ਨਾਲ ਸਾਡੇ ਵੀ ਵਿਚਾਰਕ ਮਤਭੇਦ ਹੈ। ਤੇ ਜੇ ਵਿਚਾਰਕ ਮਤਭੇਦ ਸਾਡੇ ਕਿਸੇ ਸ਼ਹੀਦ ਨਾਲ ਹੈਗੇ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਲੱਖੇ ਵਰਗਾ ਜਿਹੜਾ ਸਾਬਕਾ ਗੈਂਗਸਟਰ ਹੈ, ਜਿਹੜਾ ਮਲੂਕੇ ਦੇ ਕਹਿਣ ਤੇ ਐਵੇਂ ਲੋਕਾਂ ਦੇ ਜਿਹੜਾ ਜਾ ਕੇ ਨਾਲ ਛਿੱਤਰ ਕਰਦਾ ਰਿਹਾ, ਉਹ ਵੀ ਕਿਸੇ ਗੈਂਗਸਟਰ। ਗੈਂਗਸਟਰ ਵੀ ਜਿਹੜੇ ਆ ਨਾ ਪੰਜਾਬ ਦੇ ਵਿੱਚ, ਜਿਹੜੇ ਨੌਜਵਾਨ ਕਿਹੜੇ ਆ ਤੇ ਅਖੌਤੀ ਕਾਮਰੇਡਾਂ ਦੇ ਜਿਹੜੇ ਦਲਾਲ ਕੌਣ ਆ, ਇਹ ਲਿਖ ਕੇ ਲੈ ਲਓ ਮੇਰੇ ਕੋਲ। ਇਹਦਾ ਕਾਰਨ ਇਹ ਹੈ ਵੀ ਸਾਡੇ ਬੰਦਿਆਂ ਨੂੰ ਐਂ ਲੱਗਦਾ ਵੀ ਅਸੀਂ ਖੁੱਲੀ ਛੁੱਟੀ ਦੇਈ ਜਾਂਦੇ ਵੀ ਕੋਈ ਨਹੀਂ, ਮਾੜਾ ਮੋਟਾ ਜੀ ਫਲਾਣੇ ਸ਼ਹੀਦ ਨੂੰ ਕਿਹਾ, ਉਹਦੇ ਨਾਲ ਸਾਡੇ ਵੀ ਵਿਚਾਰਕ ਮਤਭੇਦ ਹੈ। ਤੇ ਜੇ ਵਿਚਾਰਕ ਮਤਭੇਦ ਸਾਡੇ ਕਿਸੇ ਸ਼ਹੀਦ ਨਾਲ ਹੈਗੇ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਲੱਖੇ ਵਰਗਾ ਜਿਹੜਾ ਸਾਬਕਾ ਗੈਂਗਸਟਰ ਹੈ, ਜਿਹੜਾ ਮਲੂਕੇ ਦੇ ਕਹਿਣ ਤੇ ਐਵੇਂ ਲੋਕਾਂ ਦੇ ਜਿਹੜਾ ਜਾ ਕੇ ਨਾਲ ਛਿੱਤਰ ਕਰਦਾ ਰਿਹਾ, ਉਹ ਵੀ ਕਿਸੇ ਗੈਂਗਸਟਰ। ਗੈਂਗਸਟਰ ਵੀ ਜਿਹੜੇ ਆ ਨਾ ਪੰਜਾਬ ਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਹੋਏ ਆ। ਇੱਕ ਤੇ ਹੋਏ ਆ ਨਾ ਵੀ ਜਿਨ੍ਹਾਂ ਨੇ ਕਿਸੇ ਰਾਜਨੀਤਿਕ ਬੰਦੇ ਦੀ ਸ਼ਹਿ ਨਹੀਂ ਲਈ ਤੇ ਆਪਣੇ ਸਿਰ ਤੇ ਗੈਂਗਸਟਰ ਬਣੇ ਰਹੇ ਆ, ਉਹਨਾਂ ਦੇ ਐਨਕਾਊਂਟਰ ਵੀ ਹੋ ਗਏ ਵਿਚਾਰਿਆਂ ਦੇ। ਜਿਹੜੇ ਐਨਕਾਊਂਟਰਾਂ ਤੋਂ ਬਚੇ ਰਹਿ ਗਏ ਆ ਨਾ ਬਹੁਤੇ, ਉਹਨਾਂ ਨੂੰ ਸਰਕਾਰੀ ਸ਼ਹਿ ਵਾ ਬਹੁਤਿਆਂ ਨੂੰ। ਸੋ ਇਹ ਉਹਨਾਂ ਕੈਟਾਗਰੀ ਚ ਆਉਂਦਾ ਬੰਦਾ। ਸੋ ਸਾਨੂੰ ਇਹ ਵੀ ਪਰਖਣ ਦੀ ਲੋੜ ਆ ਵੀ ਆਪਣੇ ਆਪ ਨੂੰ ਜਿਹੜਾ ਗੈਂਗਸਟਰ ਵੀ ਕਹਿੰਦਾ ਨਾ, ਵੀ ਗੈਂਗਸਟਰ ਵੀ ਕਿਹੜਾ ਵਾ ਇਹ ਵੀ ਵੇਖਿਆ ਜਾਵੇ, ਵੀ ਮਲੂਕੇ ਵਰਗੇ ਬੰਦੇ ਦੇ ਜਾਂ ਆਪਣਾ ਉਹਦਾ ਕੀ ਨਾਮ ਆ, ਮਨਪ੍ਰੀਤ ਸਿੰਘ ਬਾਦਲ ਵਰਗੇ ਬੰਦੇ ਦੇ ਥੱਲੇ ਲੱਗ ਕੇ ਤੇ ਗੁੰਡਾਗਰਦੀ ਕਰ ਲੈਣੀ ਕਿੱਡੀ ਔਖੀ ਗੱਲ ਹੈ। ਸੋ ਇਹ ਜਿਹੜਾ ਦੂਜੀ ਗੱਲ ਹੈ ਨਾ, ਜਿਹੜੀ ਗੁੰਡਾਗਰਦੀ ਆ ਹੁੰਦੀ ਹੈ ਨਾ ਵੀ ਭਾਈ ਵੀ ਕਿਸੇ ਨੂੰ ਕੁੱਟ ਦਿੱਤਾ, ਕਿਸੇ ਨਾਲ ਪੰਗਾ ਲੈ ਲਿਆ, ਕਿਸੇ ਨਾਲ ਕਿਸੇ ਜ਼ਮੀਨੀ ਕਬਜ਼ਾ ਲੈ ਲਿਆ। ਲੱਖਿਆ, ਪੰਥਕ ਮਸਲੇ ਇਹਨਾਂ ਨਾਲੋਂ ਵੱਖਰੇ ਹੁੰਦੇ ਆ। ਇੱਥੇ ਪੰਥ ਦੇ ਅੱਗੇ ਗੁੰਡੇ ਨਹੀਂ ਖੜਦੇ ਹੁੰਦੇ ਕਦੇ ਵੀ। ਇੱਥੇ ਬੜੇ ਬੜੇ ਨਹੀਂ ਖੜੇ, ਪ੍ਰਧਾਨ ਮੰਤਰੀ ਨਹੀਂ ਖੜੇ, ਮੁੱਖ ਮੰਤਰੀ ਨਹੀਂ ਖੜੇ, ਕਿਸੇ ਗੁੰਡੇ ਨੇ ਕੀ ਖੜ ਜਾਣਾ? ਸੋ ਇਹ ਗੱਲਾਂ ਆਪਣੇ ਮਨ ਚੋਂ ਭੁਲੇਖੇ ਕੱਢ ਦੋ ਵੀ ਜਿਹੜਾ ਭਾਨੇ ਸਿੱਧੂ ਲਾਈਵ ਹੋ ਰਿਹਾ ਨਾ, ਉਹਨੂੰ ਕਹਿ ਵੀ ਤੂੰ ਕੱਲ ਇੱਕ ਤੱਕ ਸਰਸੇ ਵਾਲੇ ਦਾ ਚੇਲਾ ਸੀ, ਤੈਨੂੰ ਅਸੀਂ ਤੂੰ ਕਹਿੰਦਾ ਵੀ ਆਓ ਜਿੱਥੇ ਵੇਖਣਾ ਵਾ, ਤੈਨੂੰ ਤੇ ਮੈਂ ਕਹਿ ਤਾ ਦੋਹਰੇ ਵੀ ਜਿੱਥੇ ਦਸਤਾਰ ਤੁਸੀਂ ਲਾਈ ਸੀ ਨੌਜਵਾਨ ਦੀ, ਉੱਥੇ ਆ ਜਾਓ, ਉੱਥੇ ਬੰਨਾਂਗੇ। ਤੇ ਜੇ ਕਿਸੇ ਜ਼ਰੂਰਤ ਆ ਤੇ ਹੱਥ ਲਾ ਕੇ ਵਿਖਾ ਦੇ ਫਿਰ। ਜੇ ਤੁਸੀਂ ਸਬੂਤੇ ਨਿਕਲ ਗਏ ਤੇ ਤੁਸੀਂ ਪੰਥ ਦਾ ਠੇਕਾ ਚੱਕ ਲਓ, ਜੇ ਅਸੀਂ ਨਿਕਲ ਗਏ ਤੇ ਅਸੀਂ ਚੱਕ ਲਾਂਗੇ।
2,000 years.
ਤੇ ਤੁਸੀਂ ਪੰਥ ਦਾ ਠੇਕਾ ਚੱਕ ਲਓ, ਜੇ ਅਸੀਂ ਨਿਕਲ ਗਏ ਤੇ ਅਸੀਂ ਚੱਕ ਲਾਂਗੇ।
Two
ਆ ਜਾਓ, ਉੱਥੇ ਬੰਨਾਂਗੇ। ਤੇ ਜੇ ਕਿਸੇ ਜ਼ਰੂਰਤ ਆ ਤੇ ਹੱਥ ਲਾ ਕੇ ਵਿਖਾ ਦੇ ਫਿਰ। ਜੇ ਤੁਸੀਂ ਸਬੂਤੇ ਨਿਕਲ ਗਏ ਤੇ ਤੁਸੀਂ ਪੰਥ ਦਾ ਠੇਕਾ ਚੱਕ ਲਓ, ਜੇ ਅਸੀਂ ਨਿਕਲ ਗਏ ਤੇ ਅਸੀਂ ਚੱਕ ਲਾਂਗੇ।
2,000 years.
ਆ ਮਾਤਾ ਜੀ ਫਿਰ ਪੇਪਰ ਭਰਾ ਰਹੇ ਨੇ ਲੱਖੇ ਦੇ।
ਪਿਆਰ ਕਰਨ ਵਾਲੇ ਸਾਰੇ ਸ਼ੇਅਰ ਕਰ ਦਿਆ ਜੇ ਸਾਰੇ ਭਰਾ।
ਹੁਣ ਦੱਸੋ ਬਾਈ, ਲੱਖਾ ਗੈਂਗਸਟਰ ਸੀ, ਗੁੰਡਾ ਸੀ, ਇਹ ਭਾਈ ਸਾਹਿਬ ਕਹਿ ਰਹੇ ਆ ਤੁਹਾਡੇ, ਭਾਈ ਸਾਹਿਬ ਕਹਿ ਰਹੇ, ਭਾਈ ਸਾਹਿਬ, ਠੀਕ ਆ ਨਾ? ਗੈਂਗਸਟਰ ਲੱਖਾ ਗੁੰਡਾ ਸਾਰਾ ਕੁਝ ਸੀ ਤੇ ਮਾਤਾ ਜੀ ਉਹਦੇ ਪੇਪਰ ਭਰਾਉਣ ਚੱਲ ਗਏ ਹੋਏ ਸੀ। ਫਿਰ ਦੱਸ ਦਿਓ ਐ ਜੀ ਕੀ ਦੇਣ ਕਰਤੀ ਜਿਹੜੀ ਅੱਜ ਕੀ ਕਰਤਾ ਲੱਖੇ ਨੇ, ਜਿਹੜੇ ਉਹਦੇ ਪੇਪਰ ਭਰਾਉਣ ਮਾਤਾ ਜੀ ਗਏ ਹੋਏ ਸੀ? ਕੌਣ ਮੁੱਕਰਿਆ ਆਪਣੀ ਗੱਲ ਤੋਂ? ਦੱਸ ਦਿਓ ਭਾਈ ਹੁਣ।
ਹੋਰ ਅੱਗੇ ਕਿ ਮੈਂ ਦੇਖੋ ਕੀ ਕੀ ਦਿਖਾਉਣਾ, ਫਿਕਰ ਨਾ ਕਰੋ, ਅੱਜ ਮੈਂ ਤੁਹਾਨੂੰ ਇੱਕ ਇੱਕ ਚੀਜ਼ ਦਿਖਾਊਂਗਾ, ਦੇਖ ਕੇ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ ਯਾਰ, ਸੱਚ ਕੀ ਆ ਤੇ ਝੂਠ ਕੀ ਆ। ਠੀਕ ਆ, ਇਹ ਓਰੀਜਨਲ Video ਆ, ਜਿਹਨੇ ਵੀ ਲੈਣੀ ਲੈ ਲਿਓ। ਇਹ ਤਾਂ ਮੈਂ ਤੁਹਾਨੂੰ ਟ੍ਰੇਲਰ ਦਿਖਾਇਆ ਨਾ, ਹਜੇ ਫਿਲਮ ਤਾਂ ਹਜੇ ਮੈਂ ਰੁਕ ਜਾਓ, ਬੁੱਧਵਾਰ ਨੂੰ ਤੁਹਾਨੂੰ ਓਰੀਜਨਲ ਫਿਲਮ ਦਿਖਾਊਂਗਾ ਇੱਕ, ਬੁੱਧਵਾਰ ਨੂੰ ਓਰੀਜਨਲ ਫਿਲਮ। ਹੋਰ ਦੱਸੋ, 2 ਦਿਨ ਦਾ ਟਾਈਮ ਦਿੱਤਾ ਇਹਨਾਂ ਨੂੰ, ਆ ਜਾਓ। ਹੁਣ ਦੱਸੋ, ਜਿਹੜੇ ਬੰਦੇ ਨੂੰ ਤੁਸੀਂ ਗੁੰਡਾ ਕਹਿ ਰਹੇ ਹੋ, ਗੈਂਗਸਟਰ ਕਹਿ ਰਹੇ ਹੋ ਲੱਖੇ ਨੂੰ, ਉਹ ਅੱਜ ਤੁਹਾਡੇ ਲਈ ਸਾਰਾ ਕੁਝ ਹੋ ਗਿਆ। ਉਹਨੂੰ ਸਟੇਜਾਂ ਉਹਨੂੰ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਸਟੇਜਾਂ ਦਿੱਤੀਆਂ ਜਾ ਰਹੀਆਂ ਨੇ, ਠੀਕ ਨਹੀਂ? ਫਿਰ ਭਾਨੇ ਨੂੰ ਇਹ ਸਰਸੇ ਵਾਲੇ ਦਾ ਚੇਲਾ ਕਹਿ ਰਹੇ ਆ, ਭਾਨੇ ਨੂੰ ਇਹ ਸਰਸੇ ਵਾਲੇ ਦਾ ਚੇਲਾ ਕਹਿ ਰਹੇ ਤੁਹਾਡੇ ਭਾਈ ਸਾਹਿਬ, ਤੁਹਾਡੇ ਭਾਈ ਸਾਹਿਬ ਆ ਜਿਹੜੇ, ਉਹ ਭਾਨੇ ਨੂੰ ਆਪਣੇ ਕਹਿ ਰਹੇ ਨੇ ਸਰਸੇ ਵਾਲੇ ਦਾ ਚੇਲਾ। ਫਿਰ ਇਸ ਦਾ ਮਤਲਬ ਇਹ ਹੋਇਆ, ਹੁਣ ਲੱਖੇ ਦੀ ਤੁਹਾਨੂੰ ਤਾਂ ਲੋੜ ਆ ਕਿ ਉਹ ਬੀਜੇਪੀ ਦਾ ਬੰਦਾ ਵਾ। ਫੋਟੋ ਦਿਖਾਤੀ ਮੈਂ ਸਿਰਸੇ ਦੇ ਨਾਲ, ਮਨਜਿੰਦਰ ਸਿੰਘ ਸਿਰਸੇ ਨਾਲ ਫੋਟੋ ਦਿਖਾਤੀ ਮੈਂ ਲੱਖੇ ਸਿਧਾਣੇ ਦੀ, ਸੈਂਟਰ 'ਚ ਬੈਠਾ ਗੱਡੀ ਦੇ ਵਿੱਚ। ਇਸ ਕਰਕੇ ਤੁਸੀਂ ਲੱਖੇ ਦੀ ਸਪੋਰਟ ਕੀਤੀ ਆ, ਉਹਦੇ ਪੇਪਰ ਭਰਾਉਣ ਗਏ ਹੋ ਤੁਸੀਂ, ਕਿਉਂਕਿ ਤੁਸੀਂ ਵੀ ਦੇਖੋ ਸਾਬਤ ਕਰਤਾ ਬਈ ਤੁਸੀਂ ਵੀ ਬੀਜੇਪੀ ਦੇ ਨਾਲ ਹੋ। ਮੈਂ ਹੁਣ ਅੱਗੇ ਕਿ ਤੁਹਾਨੂੰ ਦੱਸਦਾ ਕਿਵੇਂ ਇਹ ਸਾਬਤ ਕੀਤਾ ਤੁਸੀਂ, ਠੀਕ ਨਹੀਂ? ਤੁਸੀਂ ਲੱਖੇ ਨੂੰ ਤਾਂ ਹੀ ਨਹੀਂ ਆਪਣੇ ਨਾਲ ਜੋੜਿਆ ਵਾ ਕਿ ਉਹ ਵੀ ਬੀਜੇਪੀ ਦਾ, ਤੁਸੀਂ ਵੀ ਬੀਜੇਪੀ ਦੇ। ਭਾਨਾ ਚਲੋ ਹੈ ਹੀ ਆ, ਉਹ ਤਾਂ ਪਤਾ ਹੀ ਆ ਹੁਣ, ਪਹਿਲਾਂ ਸਰਸੇ ਵਾਲੇ ਦਾ ਸੀਗਾ ਚੇਲਾ ਤੋਂ, ਫਿਰ ਹੁਣ ਬੀਜੇਪੀ ਦੀ, ਬੀਜੇਪੀ ਕਰਕੇ ਹੀ ਤਾਂ ਉਹ ਬਾਹਰ ਆਉਂਦਾ ਵਾ ਸਰਸੇ ਵਾਲਾ, ਬੀਜੇਪੀ ਕਰਕੇ ਹੀ ਤਾਂ ਸਰਸੇ ਵਾਲਾ ਪਰੋਲ ਤੇ ਬਾਹਰ ਆ ਜਾਂਦਾ ਮਹੀਨੇ ਡੇਢ ਮਹੀਨੇ ਬਾਅਦ। ਫਿਰ ਤੁਹਾਡੀ ਵੀ ਉਹਦੇ ਨਾਲ ਫਿਰ ਹੁਣ ਸਰਸੇ ਵਾਲੇ ਨਾਲ ਯਾਰੀ ਤਾਂ ਪੈਣੀ ਸੰਭਵ ਹੀ ਆ ਫਿਰ। ਜੇ ਹੁਣ ਇਕੱਲੇ ਭਾਨੇ ਦੀ ਸੀਗੀ, ਭਾਨੇ ਨਾਲ ਅੱਗੇ ਤੁਹਾਡੀ ਵੀ, ਭਾਨੇ ਨਾਲ ਤੁਹਾਡਾ ਵੀ ਪਿਆਰ ਪੈ ਗਿਆ, ਤੁਹਾਡਾ ਅੱਗੇ ਸਰਸੇ ਵਾਲੇ ਨਾਲ ਵੀ ਪੈ ਗਿਆ, ਠੀਕ ਨਹੀਂ? ਇਹ ਓਰੀਜਨਲ ਚੀਜ਼ਾਂ ਨੇ, ਕੋਈ ਫੇਕ ਗੱਲਾਂ ਨਹੀਂ, ਓਰੀਜਨਲ ਚੀਜ਼ਾਂ ਨੇ। ਜਿਹੜੇ ਮੈਨੂੰ ਕਹਿੰਦੇ ਨੇ ਕਿ ਆਪਣੀ ਜ਼ਬਾਨ ਤੇ ਨਹੀਂ ਖੜਦੇ, ਅਸੀਂ ਕਿਹੜੀ ਦੇ ਕੇ ਭੱਜੇ ਆ ਦੱਸੋ? ਅਸੀਂ ਤਾਂ ਖੜ ਕੇ ਗ੍ਰਿਫਤਾਰੀ ਦਿੱਤੀ ਆ, ਅਸੀਂ ਰੇੜਿਆਂ ਤੇ ਨਹੀਂ ਚੜੇ, ਅਸੀਂ ਖੜ ਕੇ ਗ੍ਰਿਫਤਾਰੀ ਦਿੱਤੀ ਆ, ਅਸੀਂ ਖੇਤਾਂ 'ਚ ਨਹੀਂ ਭੱਜੇ, ਅਸੀਂ ਖੜ ਕੇ ਗ੍ਰਿਫਤਾਰੀ ਦਿੱਤੀ ਸੀਗੀ, ਠੀਕ ਨਹੀਂ? ਅਸੀਂ ਖੜ ਕੇ, ਨਾ ਅਸੀਂ ਖੇਤਾਂ 'ਚ ਭੱਜੇ, ਨਾ ਅਸੀਂ ਰੇੜਿਆਂ ਤੇ ਚੜੇ ਮੋਟਰਸਾਈਕਲ ਲੈ ਕੇ, ਨਾ ਅਸੀਂ ਆਪਣੇ ਹੈੱਲ ਪੀਤਾ ਭੱਜਦੇ ਭੱਜਦੇ ਜਦੋਂ ਸਾਹ ਚੜ ਗਿਆ, ਨਾ ਅਸੀਂ ਹੈੱਲ ਪੀਤਾ ਐਨਰਜੀ ਡਰਿੰਕ, ਉਹ ਵੀ ਭਾਈ ਸਾਹਿਬ ਨੇ ਪੀਤਾ ਤੁਹਾਡੇ, ਠੀਕ ਨੇ? ਮੈਨੂੰ ਇਹ ਦੱਸੋ ਤੁਸੀਂ ਕਿਹੜੀਆਂ ਸੱਚਾਈ ਦੀਆਂ ਗੱਲਾਂ ਕਰਦੇ ਹੋ ਯਾਰ? ਮੈਨੂੰ ਇਹ ਦੱਸ ਦੇਵੇ ਜਿਹੜਾ ਕਹਿੰਦਾ ਮੈਂ ਗੁਰਸਿੱਖ ਆ, ਇਹ ਲੱਖੇ ਨਾਲ ਫੋਟੋਆਂ ਪਾਉਂਦਾ ਹੁੰਦਾ, ਹੁਣ ਇਹ ਦੱਸ ਦੇਵੇ ਕਿ ਲੱਖਾ ਹੁਣ ਤੇਰੇ ਲਈ ਕੀ ਆ ਫਿਰ? ਆ ਤੁਹਾਡੇ ਭਾਈ ਸਾਹਿਬ ਹੀ ਕਹਿ ਰਹੇ ਨੇ। ਫਿਰ ਜਾਂ ਤਾਂ ਭਾਈ ਸਾਹਿਬ ਜੇ ਪਹਿਲਾਂ ਸੱਚ ਬੋਲਦੇ ਸੀ ਜਾਂ ਹੁਣ ਝੂਠ ਬੋਲ ਰਹੇ ਨੇ, ਜਾਂ ਹੁਣ ਸੱਚ ਬੋਲ ਰਹੇ ਆ ਜਾਂ ਪਹਿਲਾਂ ਝੂਠ ਬੋਲ ਰਹੇ ਸੀ, ਦੱਸ ਦੋ ਦੋਨੇ ਗੱਲਾਂ। ਦੋਨਾਂ 'ਚ ਇੱਕ ਗੱਲ ਤਾਂ ਗਲਤ ਆ ਨਾ।
ਦੱਸ ਦਿਓ ਭਾਈ ਮੈਨੂੰ। ਸਟੇਜ ਇਹਨੂੰ ਦਿੱਤੀ ਬਾਬਾ ਬਕਾਲਾ ਸਾਹਿਬ ਦੀ ਲੱਖੇ ਸਿਧਾਣੇ ਨੂੰ, ਉਹਨਾਂ ਨੂੰ ਨਹੀਂ ਦਿੱਤੀ ਜਿਹੜੇ ਇਹਨਾਂ ਦੇ ਪਿੱਛੇ ਲੱਗੇ 751 ਦੇ ਪਰਚੇ 'ਚ 1.5 ਸਾਲ ਦੇ ਅੰਦਰ ਬੈਠੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਵਾਕ ਬੈਠੇ ਆ ਜਿਹੜੇ ਮੁੰਡੇ, ਉਹਨਾਂ ਦੇ ਪਰਿਵਾਰਾਂ ਨੂੰ ਸਟੇਜਾਂ ਨਹੀਂ ਦਿੱਤੀਆਂ। ਸਟੇਜ ਕਿਹਨੂੰ ਦਿੱਤੀ? ਸਟੇਜ ਕਿਹਨੂੰ ਦਿੱਤੀ ਦੱਸੋ ਬਾਈ? ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਸਟੇਜ ਕਿਹਨੂੰ ਦਿੱਤੀ ਇਹ ਅੰਮ੍ਰਿਤਪਾਲ ਦੇ ਪਰਿਵਾਰ ਨੇ? ਲੱਖਾ ਸਿੰਘ ਸਿਧਾਣਾ, ਲੱਖਾ ਸਿਧਾਣਾ ਜਿਹੜਾ ਗੈਂਗਸਟਰ ਰਹਿ ਚੁੱਕਿਆ, ਗੁੰਡਾ ਰਹਿ ਚੁੱਕਿਆ, ਜਿਹੜੇ ਆਪ ਕਹਿ ਰਹੇ ਨੇ ਭਾਈ ਸਾਹਿਬ। 751 ਦੇ ਪਰਚੇ ਜਿਹੜੇ ਇਹਨਾਂ ਦੇ ਪਿੱਛੇ ਲੱਗੇ ਸੀ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਨੇ, ਉਹਨਾਂ ਚੋਂ ਪਰਿਵਾਰ ਚੋਂ ਕਿਸੇ ਨੂੰ ਵੀ ਨਹੀਂ ਦਿੱਤੀ ਸਟੇਜ ਇਹਨਾਂ ਨੇ ਤਾਂ। ਉਹਨਾਂ ਨੂੰ ਤਾਂ ਬੁਲਾਇਆ ਤੱਕ ਵੀ ਨਹੀਂ ਇਹਨਾਂ ਨੇ, ਉਹਨਾਂ ਨੂੰ ਤਾਂ ਬੁਲਾਇਆ ਤੱਕ ਵੀ ਨਹੀਂ ਇਹਨਾਂ ਨੇ ਜਿਹੜੇ ਇਹਨਾਂ ਦੇ ਪਿੱਛੇ ਲੱਗੇ ਹੋਏ ਸੀ। ਠੀਕ ਨਹੀਂ? ਭਾਨਾ ਸਿੱਧੂ ਸਰਸੇ ਵਾਲਾ ਸੀ, ਚੇਲਾ ਵਾ ਜੇ, ਫਿਰ ਤੁਹਾਡੀਆਂ ਵੋਟਾਂ ਮੰਗਦਾ ਪਿਆ ਸੀ ਉਹ ਤਾਂ ਆ ਕੇ ਤੁਹਾਡੀਆਂ ਰੈਲੀਆਂ ਕਰ ਰਿਹਾ ਸੀ ਉਹ ਤਾਂ। ਫਿਰ ਇਹਦਾ ਮਤਲਬ ਤੁਸੀਂ ਵੀ ਵੋਟਾਂ ਪਵਾਈਆਂ ਨੇ ਫਿਰ ਤਾਂ ਸਰਸੇ ਵਾਲੇ ਦੀਆਂ, ਜਿਹੜੇ ਇੱਧਰ ਬੈਠੇ ਆ ਤੁਹਾਡੇ ਏਰੀਏ ਦੇ ਵਿੱਚ ਸਰਸੇ ਵਾਲੇ ਦੇ ਚੇਲੇ, ਫਿਰ ਤਾਂ ਤੁਹਾਨੂੰ ਵੀ ਵੋਟਾਂ ਉਹਨਾਂ ਨੇ ਪਾਈਆਂ। ਇਹ ਸਾਰੀ ਗੰਢ ਟੁੱਪ ਦੇਖੋ ਤੁਸੀਂ ਕਿੱਥੋਂ ਕਿੱਥੋਂ ਹੋਈ ਆ, ਤੁਸੀਂ ਆਪੇ ਦੇਖ ਲਓ। ਰਾਜਦੇਵ ਖਾਲਸਾ ਕੌਣ ਆ ਸਭ ਨੂੰ ਪਤਾ, ਉਹ ਆਪਣੇ ਆਪ ਨੂੰ ਵਕੀਲ ਦੱਸਦਾ ਵਾ ਅੰਮ੍ਰਿਤਪਾਲ ਦਾ। ਅੰਮ੍ਰਿਤਪਾਲ ਦੇ ਪਰਿਵਾਰ ਦਾ ਇੱਕ ਵੀ ਬਿਆਨ ਨਹੀਂ ਆਇਆ ਕਿ ਉਹ ਵਕੀਲ ਨਹੀਂ ਹੈਗਾ। ਆਇਆ ਕਦੇ ਕਿਸੇ ਦਾ ਬਿਆਨ ਉਹਨਾਂ ਦੇ ਪਰਿਵਾਰ ਦਾ? ਕੋਈ ਨਹੀਂ ਆਇਆ ਕਿਸੇ ਦਾ ਵੀ ਬਿਆਨ। ਠੀਕ ਨਹੀਂ ਬਾਈ? ਮੈਂ ਉਹੀ ਕਹਿ ਰਿਹਾ ਬਾਈ, ਇੱਥੇ ਸੱਚਾਈਆਂ ਬਹੁਤ ਕੁਛ ਆ, ਬਹੁਤ ਕੁਛ ਆ। ਆਜੋ ਬੁੱਧਵਾਰ ਨੂੰ, ਬੁੱਧਵਾਰ ਨੂੰ ਤੁਹਾਨੂੰ ਮੈਂ ਇਹ ਜਿਹੀ ਚੀਜ਼ ਦਿਖਾਊਂਗਾ। ਇੱਕ ਚੀਜ਼ ਹੈਗੀ ਸੱਚ ਹੋਰ, ਲੈ ਆ ਵੀ ਦੇਖ ਲਓ ਭਾਈ ਹੁਣ ਇੱਕ ਚੀਜ਼ ਹੋਰ।
ਵੀ ਸ਼ਹੀਦ ਹੈ ਕਹਿ ਦਿੰਦੀ। ਹੁਣ ਇਹ ਦਲਜੀਤ ਕਲਸੀ ਕਹਿੰਦਾ ਕਿਸੇ ਸਾਰ
ਆ ਵੀ ਸੁਣ ਲਓ ਬਾਈ।
ਵੀ ਸ਼ਹੀਦ ਹੈ ਕਹਿ ਦਿੰਦੀ। ਹੁਣ ਇਹ ਦਲਜੀਤ ਕਲਸੀ ਕਹਿੰਦਾ ਕਿਸੇ ਸ਼ਾਰਪ ਸ਼ੂਟਰ ਨੇ ਗੋਲੀ ਮਾਰੀ ਆ, ਫਿਰ ਤੁਸੀਂ ਉਹਦਾ ਸੰਸਕਾਰ ਕਿਉਂ ਕਰਿਆ? ਕਿਹਨੇ ਦੇਖਿਆ ਸ਼ਾਰਪ ਸ਼ੂਟਰ ਗੋਲੀ ਮਾਰਦਾ? ਇਹਦਾ ਮਤਲਬ ਹੋ ਸਕਦਾ ਤੈਂ ਮਰਵਾਈ ਹੋਵੇ। ਕਿਹੜਾ ਸ਼ਾਰਪ ਸ਼ੂਟਰ ਹੈ? ਤੁਸੀਂ ਪੋਸਟਮਾਰਟਮ ਦੀ ਰਿਪੋਰਟ ਵਿੱਚ ਕਿਉਂ ਨਹੀਂ ਆਇਆ ਇਹ? ਤੁਸੀਂ ਜਾਂਚ ਕਿਉਂ ਨਹੀਂ ਕਰਾਈ? ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ ਹੁਣ ਤੱਕ ਕਹੀ ਜਾਂਦਾ ਜਾਂਚ ਚੱਲਦੀ ਹੈ। ਕਿਹੜੀ ਜਾਂਚ ਚੱਲਦੀ ਆ? ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਦੀ ਅਸੀਂ ਆਪ ਸੁਣੀਆਂ ਸਟੇਟਮੈਂਟ, ਕਹਿੰਦਾ ਇਹ ਐਕਸੀਡੈਂਟ ਹੀ ਸੀ, ਔਨ ਰਿਕਾਰਡ ਪਈ ਆ। ਫਿਰ ਤੂੰ ਜਾਂਚ ਕਿਉਂ ਨਹੀਂ ਕਰਾਈ? ਸੋ ਇਸ ਕਰਕੇ ਹੁਣ।
ਠੀਕ ਨਹੀਂ? ਇਹ ਤਾਂ ਹੋ ਗਈ ਇਹਨਾਂ ਦੀ ਬਾਬਾ ਜੀ ਵਾਲੀ ਗੱਲ, ਜਿਹੜੀ ਆਪਾਂ ਬਾਬਾ ਸੁਰਜੀਤ ਸਿੰਘ ਜੀ ਘਨੁਕੜੀ ਵਾਲਿਆਂ ਦਾ ਬਿਆਨ, ਇਹਨਾਂ ਦੀ Interview ਪੂਰੀ ਪਈ ਆ ਮੇਰੇ ਕੋਲ। ਠੀਕ ਨਹੀਂ? ਬਾਬਾ ਜੀ ਦੀ ਪੂਰੀ Interview ਮੇਰੇ ਕੋਲ ਪਈ ਆ। ਅੱਜ ਸ਼ਾਮ ਤੱਕ ਜਾਂ ਕੱਲ ਤੱਕ ਹੁਣ ਰੀਨਾ ਰਾਏ ਦੀ ਵੀ Interview ਪਾਉਣੇ ਆ, ਜਿਹ 'ਚ ਉਹਨੇ ਓਪਨ ਕਿਹਾ ਸੀ ਕਿ ਜਿਹੜਾ ਮਰਜ਼ੀ ਆ ਕੇ ਮੇਰੇ ਨਾਲ ਅੰਮ੍ਰਿਤਪਾਲ, ਬਘੇਲ ਸਿੰਘ ਤੇ ਦਲਜੀਤ ਕਲਸੀ ਆ ਕੇ ਗੱਲ ਕਰ ਲੈਣ। ਓਪਨ ਚੈਲੰਜ ਦਿੱਤਾ ਇਹਨਾਂ ਨੇ, ਓਪਨ ਚੈਲੰਜ।
ਰੀਨਾ ਰਾਏ ਨੇ ਓਪਨ ਚੈਲੰਜ ਦਿੱਤਾ ਸੀ ਇਹਨਾਂ ਨੂੰ ਕਿ ਦਰਬਾਰ ਸਾਹਿਬ ਆ ਕੇ ਅਕਾਲ ਤਖਤ ਤੇ ਬਹਿ ਕੇ ਆਪਾਂ ਗੱਲਬਾਤ ਕਰਦੇ ਹਾਂ, ਆਜੋ ਲਾਈਵ 'ਚ। ਇਹ ਕਿਉਂ ਨਹੀਂ ਗਏ ਫਿਰ, ਭੱਜੇ ਕਿਉਂ ਇਹ? ਜੇ ਐਡਾ ਹੀ ਤੁਹਾਡੇ ਭਾਈ ਸਾਹਿਬ ਸੱਚੇ ਸੀ ਤਾਂ ਕਿਉਂ ਭੱਜੇ ਫਿਰ? ਜੇ ਤੁਹਾਡਾ ਐਡਾ ਹੀ ਚਾਚਾ ਚਾਚਾ ਜਿਹਨੂੰ ਲਾ ਰੱਖੀ ਆ, ਕਿਉਂ ਭੱਜਿਆ ਫਿਰ? ਦੱਸੋ ਭਾਈ, ਦੱਸੋ ਹੁਣ। ਹੁਣ ਇਹ ਚੀਜ਼ਾਂ ਦਾ ਜਵਾਬ ਮੈਂ ਕਹਿੰਦਾ ਮੈਂ ਸ਼ਾਮ ਨੂੰ ਉਹ ਵੀ Video ਤੁਹਾਨੂੰ ਦਿਖਾਊਂਗਾ। ਹੁਣ ਰੀਨਾ ਰਾਏ ਨੇ ਓਪਨ ਚੈਲੰਜ ਦਿੱਤਾ ਇਹਨਾਂ ਨੂੰ ਕਿ ਅੰਮ੍ਰਿਤਪਾਲ, ਬਘੇਲ ਸਿੰਘ, ਦਲਜੀਤ ਕਲਸੀ, ਆਪਣੇ ਦੀਪ ਸਿੱਧੂ ਬਾਈ ਦਾ ਬ੍ਰਦਰ ਮਨਦੀਪ ਸਿੱਧੂ, ਠੀਕ ਨਹੀਂ, ਇਹ ਸਾਰੇ ਹੀ ਆ ਜਾਣ ਉੱਥੇ, ਮੇਰੇ ਨਾਲ ਬਹਿ ਕੇ ਆਪਣੇ ਦਰਬਾਰ ਸਾਹਿਬ ਗੱਲਬਾਤ ਕਰਦੇ ਆ। ਫਿਰ ਗਏ ਕਾਹਤੇ ਨਹੀਂ ਤੁਹਾਡੇ ਭਾਈ ਸਾਹਿਬ? ਤੁਹਾਡੇ ਭਾਈ ਸਾਹਿਬ ਭੱਜੇ ਕਿਉਂ ਫਿਰ ਗੱਲਬਾਤ ਤੋਂ? ਤੁਹਾਡਾ ਚਾਚਾ ਬਘੇਲਾ ਭੱਜਿਆ ਕਿਉਂ, ਜਿਹਨੂੰ ਚਾਚਾ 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 ਲਾ ਰੱਖੀ ਆ, ਭੱਜਿਆ ਕਿਉਂ? ਦਲਜੀਤ ਕਲਸੀ ਵੀ ਨਹੀਂ ਗਿਆ ਫਿਰ ਉੱਥੇ ਉਹਨਾਂ ਗੱਲਬਾਤ ਕਰਨ, ਮਨਦੀਪ ਸਿੱਧੂ ਬਾਈ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ ਬਾਈ। ਮੈਂ ਤਾਂ ਖੁਦ ਕਹਿੰਦਾ ਕੋਈ ਵੀ ਨਹੀਂ ਗਿਆ, ਠੀਕ ਹੈ ਨਹੀਂ? ਤੁਸੀਂ ਸਾਡੇ ਤੇ ਇਲਜ਼ਾਮ ਜਿੰਨੇ ਲਾਉਣੇ ਲਾਈ ਚਲੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਬਾਈ। ਮੈਨੂੰ ਇਹ ਦੱਸ ਦਿਓ, ਧਕੇਲ ਸਿੰਘ ਤੇ ਆ ਲੁਧਿਆਣਾ ਵਾਲਾ ਨਸ਼ੇੜੀ, ਇਹਨਾਂ ਦੇ ਗਰਦਨ ਤੇ ਕਿਸੇ ਨੇ ਚਾਕੂ ਥੋੜਾ ਰੱਖਿਆ ਸੀ ਜਾਂ ਕਿਸੇ ਨੇ ਐ ਪਿਸਤੌਲ ਥੋੜਾ ਰੱਖੀ ਸੀ ਕਿ ਰਣਜੋਧ ਦੀਆਂ ਨਾਲ ਲਾਈਵ ਕਰੋ ਜਾਂ ਰਣਜੋਧ ਦੀਆਂ Video ਸ਼ੇਅਰ ਕਰੋ? ਪਹਿਲਾਂ ਇਹ ਲੁਧਿਆਣੇ ਵਾਲਾ ਨਸ਼ੇੜੀ ਸਾਡੇ ਨਾਮ ਤੇ ਸਾਡੀਆਂ Video ਸ਼ੇਅਰ ਕਰਦਾ ਹੁੰਦਾ ਸੀ ਮੇਰੇ ਤੇ ਰੋਮੀ ਦੀਆਂ।